ਅੱਜ ਪੂਰੀ ਦੁਨੀਆ ਵਿੱਚ ਜਿੱਥੇ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਫਰੀਦਕੋਟ ਵਿਖੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਇੱਕ ਰੋਸ ਪ੍ਰਦਰਸ਼ਨ ਅਤੇ ਸ਼ਰਧਾਂਜਲੀ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਫਰੀਦਕੋਟ ਦੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਅਤੇ ਸਿੱਖ ਜਥੇਬੰਦੀਆਂ ਨੇ ਹਿੱਸਾ ਲਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਵਿੱਚ ਜੋ ਕਤਲੇਆਮ ਹੋਇਆ ਸੀ, ਉਸ ਨੂੰ ਲੈ ਕੇ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਸਿੱਖ ਕੌਮ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਅੱਸੀ ਦਾ ਤੇ ਨੱਬੇ ਦਾ ਦੌਰ ਸੀਗਾ, ਉਹਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਕਿਰਦਾਰ ਕੁਸ਼ੀ ਤੇ ਨਸਲ ਕੁਸ਼ੀ ਹੋਈ ਹੈ, ਤੁਸੀਂ ਵੇਖੋ ਵੀ ਪੰਜ ਪੰਜ ਸਾਲ, ਸੱਤ ਸਾਲ, ਦਸ ਸਾਲ, ਬਾਰਾਂ ਸਾਲ ਦੇ ਬੱਚਿਆਂ ਨੂੰ ਪੰਜਾਬ ਦੇ ਘਰਾਂ ਚੋਂ, ਆਮ ਸਧਾਰਨ ਪਰਿਵਾਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਐਲੀਮੀਨੇਟ ਕਰਤਾ। ਅੱਜ ਤੱਕ ਨਹੀਂ ਪਤਾ ਲੱਗਿਆ ਵੀ ਮਾਵਾਂ ਦੇ ਪੁੱਤ ਕਿੱਥੇ ਗਏ। ਠੀਕ ਹੈ, ਜਿਹੜੇ ਸਰਗਰਮ ਸੀ ਉਹਨਾਂ ਦਾ ਸਰਕਾਰਾਂ ਨਾਲ ਆਪਸ 'ਚ ਪੇਚ ਸੀਗਾ, ਲੇਕਿਨ ਆਮ ਜਿਹੜੇ ਲੋਕ ਸੀ ਉਹਨਾਂ ਦਾ ਕੀ ਕਸੂਰ ਸੀ? ਸੋ ਸਾਨੂੰ ਬੜਾ ਦੁੱਖ ਹੈ ਕਿ ਅੱਸੀ ਦਾ ਦਹਾਕਾ ਤੇ ਨੱਬੇ ਦੇ ਦਹਾਕੇ ਦੇ ਵਿੱਚ ਇੱਕ ਪੀੜ੍ਹੀ ਖਤਮ ਕਰ ਦਿੱਤੀ ਪੰਜਾਬ ਦੀ ਇਹ ਹਿੰਦੁਸਤਾਨ ਦੀ ਸਰਕਾਰ ਨੇ। ਸੋ ਬੜੀ ਦੁੱਖ ਦੀ ਗੱਲ ਹੈ ਕਿ ਅਕਾਲ ਤਖਤ ਮਹਾਨ, ਜਿੱਥੋਂ ਜਾਰੀ ਹੋਇਆ ਹੁਕਮਨਾਮਾ, ਜਿਹਨੂੰ ਅਸੀਂ ਸਿਰ ਮੱਥੇ ਲਾਉਂਦੇ ਆ, ਜਿੱਥੇ ਜਾ ਕੇ ਅਸੀਂ ਨਤਮਸਤਕ ਹੁੰਨੇ ਆ, ਜੋ ਸਾਡੀ ਇੱਕ ਕਹਿੰਦੇ ਹੁੰਦੇ ਆ ਵੀ ਸਾਡੀ ਪੇਰੈਂਟ ਬਾਡੀ ਹੈ, ਉਸ ਦੇ ਉੱਤੇ ਹਮਲਾ ਕਰਨਾ, ਉਹਨਾਂ ਬਿਲਡਿੰਗਾਂ ਨੂੰ ਤਬਾਹ ਕਰਨਾ, ਇਹ ਬਹੁਤ ਦੁੱਖ ਦੀ ਗੱਲ ਹੈ। ਅਸੀਂ ਛੇ ਜੂਨ ਨੂੰ ਸਾਡਾ ਹਿਰਦਾ ਵਲੂੰਧੜਿਆ ਜਾਂਦਾ ਹੈ। ਅਸੀਂ ਇੱਕ ਦੁੱਖ ਵਜੋਂ ਹਰ ਸਾਲ ਮਨਾਉਂਦੇ ਹਾਂ, ਇਸ ਸਾਲ ਵੀ ਮਨਾ ਰਹੇ ਹਾਂ। ਤੇ ਅੱਜ ਬਾਬਾ ਫਰੀਦ ਜੀ ਦੀ ਧਰਤੀ ਫਰੀਦਕੋਟ ਵਿਖੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਮਤਲਬ ਕਿੰਨਾ ਲੱਖਾਂ ਦਾ ਇਹ ਸ਼ਹਿਰ ਹੈ, ਲੇਕਿਨ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਪੰਜ ਸੌ ਦੇ ਵੱਧ ਅੱਜ ਨੌਜਵਾਨ, ਪੂਰੇ ਨੌਜਵਾਨ ਜਿਹੜੇ ਇਕੱਠੇ ਹੋ ਕੇ ਅੱਜ ਇਸ ਚੌਂਕ ਦੇ ਵਿੱਚ ਉਹਨਾਂ ਨੇ ਅੱਜ ਰੋਸ ਪ੍ਰਗਟ ਕੀਤਾ, ਰੋਸ ਦਰਜ ਕੀਤਾ। ਸੋ ਅੱਜ ਬਹੁਤ ਦੁੱਖ ਦੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਫਰੀਦਕੋਟ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੇ ਵਿੱਚ ਦੰਗੇ ਕਰਵਾਏ ਗਏ। ਇਸੇ ਦੇ ਰੋਸ ਵਜੋਂ ਲਗਾਤਾਰ ਪਿਛਲੇ ਚਾਲੀ ਇਕਤਾਲੀ ਸਾਲਾਂ ਤੋਂ ਸਿੱਖ ਕੌਮ ਜਿਹੜੀ ਆ ਉਹ ਇਸ ਦਿਨ ਨੂੰ ਯਾਦ ਕਰਦੀ ਆ ਰਹੀ ਆ। ਸਰਕਾਰਾਂ ਭੁਲਾਉਣਾ ਚਾਹੁੰਦੀਆਂ, ਪਰ ਸਿੱਖ ਕੌਮ ਨਾ ਭੁੱਲੇਗੀ, ਨਾ ਹੀ ਭੁੱਲਣਾ ਚਾਹੀਦਾ। ਸੋ ਦਰਬਾਰ ਸਾਹਿਬ ਤੇ ਅਟੈਕ ਹੋਇਆ, ਸਰਕਾਰਾਂ ਇਹ ਕਹਿੰਦੀਆਂ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਖੇ ਉਹ ਅੱਤਵਾਦੀ ਸੀਗੇ, ਉਹਨਾਂ ਨੂੰ ਅਸੀਂ ਢਹਿ ਢੇਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ।
ਪਰ ਜੇ ਉਹਨਾਂ ਨੂੰ ਤੁਸੀਂ ਢਹਿ ਢੇਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਤੇ ਜਿਹੜੇ ਦੂਜੇ ਇਕਤਾਲੀ ਗੁਰਦੁਆਰਾ ਸਾਹਿਬ ਸੀ, ਫਿਰ ਉਹਨਾਂ ਤੇ ਅਟੈਕ ਕਿਉਂ ਕਰਵਾਇਆ? ਉੱਥੇ ਤਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨਹੀਂ ਸੀ। ਸੋ ਕਾਨੂੰਨ ਦੇ ਤਹਿਤ ਜੇ ਤੁਸੀਂ ਕਰ ਸਕਦੇ ਹੋ, ਕਾਨੂੰਨ ਦੇ ਤਹਿਤ ਜਦੋਂ ਵੀ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੇ ਹੋ, ਗ੍ਰਿਫਤਾਰ ਕਰਕੇ ਕਾਨੂੰਨ ਤਹਿਤ ਕਾਰਵਾਈ ਕਰ ਸਕਦੇ ਹੋ। ਪਰ ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ, ਅੱਜ ਕੱਲ੍ਹ ਇਹ ਮਾਹੌਲ ਚੱਲ ਰਿਹਾ ਕਿ ਜਿਹਨੂੰ ਮਰਜ਼ੀ ਚੱਕ ਲਓ ਤੇ ਜਿਹਨੂੰ ਮਰਜ਼ੀ ਮਾਰ ਦਿਓ। ਸੋ ਇਹ ਗੱਲਾਂ ਬਰਦਾਸ਼ਤ ਨਾ ਕਰਨ ਯੋਗ ਆ। ਸਿੱਖ ਕੌਮ ਤੇ ਪਹਿਲਾਂ ਵੀ ਇਹੋ ਜਿਹੀਆਂ ਜਿਹੜੀਆਂ ਤਕਲੀਫਾਂ ਆਈਆਂ ਸੀ, ਹੁਣ ਵੀ ਆ ਰਹੀਆਂ, ਪਹਿਲਾਂ ਵੀ ਆਉਣਗੀਆਂ, ਪਰ ਦੇਖੋ ਸਿੱਖ ਕੌਮ ਫੇਰ ਚੜ੍ਹਦੀ ਕਲਾ ਦੇ ਵਿੱਚ ਆ, ਲੋਕ ਫੇਰ ਇਕੱਤਰ ਆ। ਸੋ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦਾ ਕਿ ਲਗਾਤਾਰ ਜੂਝਦੇ ਰਹੋ, ਲੜਦੇ ਰਹੋ ਆਪਣੇ ਲਈ, ਆਪਣੀ ਸਿੱਖ ਕੌਮ ਲਈ। ਛੇ ਜੂਨ ਨੂੰ ਜੋ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ, ਛੋਟੇ ਛੋਟੇ ਬੱਚਿਆਂ ਤੱਕ ਨੂੰ ਸ਼ਹੀਦ ਕਰ ਦਿੱਤਾ ਗਿਆ, ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕੀਤਾ। ਫਿਰ ਇਹਨਾਂ ਦੀ ਗਿਣਤੀ ਆ ਜਿਹੜੀ ਸਰਕਾਰ ਦੀ ਗਿਣਤੀ ਹੁੰਦੀ ਆ, ਉਹ ਹੁੰਦੀ ਆ ਤਿੰਨ ਹਜ਼ਾਰ ਇਕੱਤੀ ਸੌ, ਪਰ ਅਸਲ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਆ ਜਿਹੜੀ ਅੱਠ ਹਜ਼ਾਰ, ਸੱਤ ਹਜ਼ਾਰ, ਜਿਨ੍ਹਾਂ ਦਾ ਅੱਜ ਤੱਕ ਕਈਆਂ ਦਾ ਪਤਾ ਹੀ ਨਹੀਂ ਲੱਗ ਸਕਿਆ। ਸੋ ਇਹੋ ਜਿਹੇ ਹਾਲਾਤ ਆ ਇੱਥੇ ਆਪਣੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਫੇਰ ਵੀ ਜਿਹੜੀ ਸਿੱਖ ਕੌਮ ਆ ਜੂਝ ਰਹੀ ਆ, ਲੜ ਰਹੀ ਆ ਬਿਨਾਂ ਕਿਸੇ ਡਰ ਤੋਂ। ਸੋ ਇਹ ਬਹੁਤ ਵੱਡੀ ਗੱਲ ਆ, ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਹਰ ਵਾਰ ਇਸੇ ਸਾਲ ਇਸੇ ਦਿਨ ਦਰਬਾਰ ਸਾਹਿਬ ਵੀ ਜ਼ਰੂਰ ਜਾਓ, ਆਪਣੇ ਆਪਣੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਜ਼ਰੂਰ ਕਰੋ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ।
ਕਿਸੇ ਕਮਿਊਨਿਟੀ ਨਾਲ ਜੈਨੋਸਾਈਡ ਕਰਦੀਆਂ ਤਾਂ ਸਰਕਾਰਾਂ ਨੂੰ ਇਹ ਹੁੰਦਾ ਵੀ ਸ਼ਾਇਦ ਅਸੀਂ ਉਹ ਕਮਿਊਨਿਟੀ ਨੂੰ ਖਤਮ ਕਰ ਦਿਆਂਗੇ। ਅਸਰ ਉਹਦਾ ਉਲਟ ਹੁੰਦਾ ਹੈ, ਉਹ ਕਮਿਊਨਿਟੀ ਹੋਰ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਵੇਂ ਕਿ ਆਪਾਂ ਨੂੰ ਅੱਜ ਨਜ਼ਰ ਆ ਰਿਹਾ ਹੈ। ਸਰਕਾਰਾਂ ਨੂੰ ਇਹ ਲੱਗਦਾ ਸੀ ਵੀ ਦੁਬਾਰਾ ਕੋਈ ਸਿੱਖ ਪੰਥ ਦਾ ਨਾਮ ਨਹੀਂ ਲਊਗਾ। ਅੱਜ ਆ ਦੇਖੋ, ਹਰ ਸ਼ਹਿਰ, ਹਰ ਚੌਂਕਾਂ ਦੇ ਵਿੱਚ ਇਹ ਚੀਜ਼ ਹੋ ਰਹੀ ਹੈਗੀ, ਤਾਂ ਸਰਕਾਰਾਂ ਨੂੰ ਇਹ ਚੀਜ਼ ਲਈ ਸਬਕ ਲੈਣਾ ਚਾਹੀਦਾ, ਚਾਹੇ ਕੋਈ ਵੀ ਕਮਿਊਨਿਟੀ ਹੋਵੇ, ਕਿਸੇ ਤੇ ਇੰਨਾ ਕਹਿਰ ਨਹੀਂ ਕਰਨਾ ਚਾਹੀਦਾ ਵੀ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਵੀ ਉਸ ਚੀਜ਼ ਨੂੰ ਯਾਦ ਰੱਖਣ। ਜਦੋਂ ਆਪਾਂ ਕਿਸੇ ਸੰਯੁਕਤ ਰੂਪ ਵਿੱਚ ਰਹਿੰਦੇ ਹਾਂ, ਜਿਵੇਂ ਭਾਰਤ ਇੱਕ ਬਹੁਤ ਗੁਲਦਸਤੇ ਦੀ ਤਰ੍ਹਾਂ, ਜਿਹਦੇ ਵਿੱਚ ਬਹੁਤ ਕਮਿਊਨਿਟੀਆਂ ਜਿਹੜੀਆਂ ਬੜੇ ਆਨੰਦ ਨਾਲ, ਖੁਸ਼ੀ ਨਾਲ ਰਹਿੰਦੀਆਂ ਹੈਗੀਆਂ, ਔਰ ਹਰ ਕਮਿਊਨਿਟੀ ਨੂੰ ਖੁਸ਼ੀ ਨਾਲ ਰਹਿਣ ਦਾ ਹੱਕ ਹੈ। ਕਿਸੇ ਨਾਲ ਵੀ ਇਸ ਤਰ੍ਹਾਂ ਦਾ ਜਿਹੜਾ ਕਾਰਾ ਉਹ ਨਹੀਂ ਹੋਣਾ ਚਾਹੀਦਾ ਜੀ। ਜਿਹੜੇ ਕਸੂਰਵਾਰ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ, ਤਾਂ ਜੋ ਅੱਗੇ ਸਬਕ ਮਿਲੇ ਵੀ ਕੁਝ ਵੀ ਗਲਤ ਹੁੰਦਾ ਤਾਂ ਕਸੂਰਵਾਰਾਂ ਨੂੰ ਸਜ਼ਾ ਵੀ ਮਿਲਦੀ ਹੈ ਔਰ ਕਮਿਊਨਿਟੀ ਉੱਭਰ ਕੇ ਅੱਗੇ ਵੀ ਆਉਂਦੀ ਹੈਗੀ ਹੈ ਜੀ। ਇਹ ਸ਼ਾਨ ਹੈ ਸਾਡੇ ਪੰਜਾਬ ਦੀ। ਆ ਦੇਖੋ, ਸਾਰੀਆਂ ਕਮਿਊਨਿਟੀਆਂ ਇੱਥੇ ਇਕੱਠੀਆਂ ਹੋਈਆਂ। ਇੱਥੇ ਕੋਈ ਸਿਰਫ ਆਪਾਂ ਇੱਕ ਕਮਿਊਨਿਟੀ ਨਹੀਂ ਕਹਿ ਸਕਦੇ, ਇੱਥੇ ਹਿੰਦੂ, ਸਿੱਖ, ਈਸਾਈ ਸਾਰੇ ਖੜੇ ਹੈਗੇ ਆ। ਕਿਉਂ? ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਹੈ। ਜਿਹੜੇ ਵਖਰੇਵੇਂ ਹੁੰਦੇ ਸਰਕਾਰਾਂ ਵੱਲੋਂ ਬਣਾਏ ਜਾਂਦੇ, ਲੋਕਾਂ 'ਚ ਕੋਈ ਵਖਰੇਵਾ ਨਹੀਂ ਹੁੰਦਾ। ਇਸ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਜੀ।